ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ ਜੀ ਸਾਢੇ ਅਠਾਰਾਂ ਬਾਏ ਸੱਤ, ਡਬਲ ਟੈਰੀ ਹੈ ਜੀ, ਢਾਈ ਫੁੱਟ ਵਿੱਡ, ਦੋ ਹਜ਼ਾਰ ਚੌਵੀ ਮਾਡਲ, ਵੱਡੇ ਬੈਰਿੰਗ, ਅਠਾਰਾਂ ਐਲ ਈ ਡੀ ਲਾਈਟਾਂ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ ਚੁਰਾਸੀ। ਦੋ ਲੱਖ ਬਾਨਵੇਂ ਹਜ਼ਾਰ ਰੁਪਏ ਟਰਾਲੀ ਦਾ ਰੇਟ ਹੈ ਜੀ। ਉਨਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਟਰਾਲੀ ਹੈ ਜਿਹੜੀ ਖਰੀਦ ਸਕਦੇ ਹੋ। Hero H F deluxe motorcycle ਵਿਕਾਊ ਹੈ ਜੀ, ਦੋ ਹਜ਼ਾਰ ਤੇਈ ਮਾਡਲ, ਸੈਲਫ ਸਟਾਰਟ ਹੈ ਜੀ, ਕਾਗਜ਼ ਪੂਰੇ ਨੇ, ਪੀ ਬੀ ਪੰਜ ਨੰਬਰ, ਏਰੀਆ ਫਿਰੋਜ਼ਪੁਰ, ਪੈਂਹਠ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਪੰਜਾਬ ਨੰਬਰ ਹੈ ਜੀ, ਪੈਂਹਠ ਹਜ਼ਾਰ ਰੁਪਏ ਰੇਟ ਮੰਗੇ ਜੀ, ਕਾਗਜ਼ ਪੂਰੇ ਨੇ, ਸੈਲਫ ਸਟਾਰਟ, ਦੋ ਹਜ਼ਾਰ ਤੇਈ model Hero H F deluxe motorcycle ਵਿਕਾਊ ਹੈ ਜੀ। ਚੁਰਾਨਵੇਂ ਛੇ ਸੌ ਛੱਤੀ ਇੱਕੀ ਅੱਠ ਸੌ ਗਿਆਰਾਂ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਮੋਟਰਸਾਈਕਲ ਹੈ ਜਿਹੜਾ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਤੇਈ ਮਾਡਲ ਖਰੀਦ ਸਕਦੇ ਹੋ। ਪੀਟਰ ਰੇਹੜਾ ਵਿਕਾਊ ਹੈ ਜੀ, ਏਰੀਆ ਜੀ ਪਿੰਡ ਰੱਲਾ ਮਾਨਸਾ, ਨੱਬੇ ਚਾਰ ਸੌ ਬਾਰਾਂ ਸੰਤਾਲੀ ਪੰਜ ਸੌ ਸੰਤਾਲੀ, ਨੱਬੇ ਚਾਰ ਸੌ ਬਾਰਾਂ ਸੰਤਾਲੀ ਪੰਜ ਸੌ ਸੰਤਾਲੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਪੂਰੀ ਭੇਜਿਆ ਕਰੋ, ਰੇਟ, ਮਾਡਲ, ਸਾਰੀ ਜਾਣਕਾਰੀ ਤੁਸੀਂ ਸਾਨੂੰ ਪੂਰੀ ਹੀ ਭੇਜਿਆ ਕਰੋ ਜੀ। ਫੋਰਡ ਆਈਕਨ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਦਸ ਮਾਡਲ ਹੈ ਜੀ, ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ, ਰੇਟ ਹੈ ਜੀ ਅੱਸੀ ਹਜ਼ਾਰ, ਏਰੀਆ ਪਿੰਡ ਰੋੜੇਵਾਲ ਸੰਗਰੂਰ, ਕੰਡੀਸ਼ਨ ਜਮਾ ਓਕੇ, ਤੁਸੀਂ ਦੇਖ ਸਕਦੇ ਹੋ, ਵੀਰ ਨੇ ਦਿਖਾਈ ਹੋਈ ਹੈ ਜੀ। ਪਚਾਨਵੇਂ ਜ਼ੀਰੋ ਬਾਰਾਂ ਪਚਾਨਵੇਂ ਪੂਰਾ ਅੱਠ ਸੌ, ਇਸ ਨੰਬਰ ਤੇ ਫੋਨ ਕਰਕੇ ਫੋਰਡ ਆਈਕਨ ਗੱਡੀ ਦੋ ਹਜ਼ਾਰ ਦਸ ਮਾਡਲ ਅੱਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਤੇ ਗੱਡੀ ਪੰਜਾਬ ਨੰਬਰ ਹੈ ਜੀ, ਕੋਈ ਐਕਸੀਡੈਂਟ ਨਹੀਂ, ਸਾਫ਼ ਕੰਡੀਸ਼ਨ ਦੀ ਗੱਡੀ ਹੈ। ਤੁਸੀਂ ਇਹ ਨੰਬਰ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਕਾਪੀ ਦੋ ਹਜ਼ਾਰ ਅਠਾਰਾਂ ਦੀ ਹੈ ਜੀ, ਟਾਇਰ ਨਾਲ ਦੇ ਨੇ ਪਚਵੰਜਾ ਪਰਸੈਂਟ, ਪੀ ਵੀ ਉੱਨੀ ਨੰਬਰ, ਬਰਨਾਲੇ ਦਾ, ਪਹਿਲੇ ਨਾਂ ਹੈ, ਨਵੀਂ ਬੈਟਰੀ ਹੈ ਜੀ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੀ ਕੀਮਤ ਹੈ ਜੀ, ਏਰੀਆ ਜੀ ਬਰਨਾਲਾ। ਅਠਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਇੱਕ ਸੌ ਚੁਹੱਤਰ, ਅਠਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਇੱਕ ਸੌ ਚੁਹੱਤਰ, ਇਸ ਨੰਬਰ ਤੇ ਫੋਨ ਕਰਕੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਸਤਾਰਾਂ ਮਾਡਲ ਤੁਸੀਂ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਡੀਲ ਕਰ ਸਕਦੇ ਹੋ। ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਵਿਕਾਊ ਹੈ ਜੀ, ਹਰਿਆਣਾ ਨੰਬਰ, ਏਰੀਆ ਬਾਗਾ ਪੁਰਾਣਾ ਮੋਗਾ, ਟਾਇਰ ਚਾਰੇ ਜੇਕੇ ਦੇ ਨੇ ਨਵੇਂ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਰੱਖੇ ਗਏ, ਇੰਜਨ ਗੇਅਰ ਦਾ ਓਕੇ ਹੈ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਪੂਰੀ ਤਸੱਲੀ ਦੇ ਨਾਲ ਖਰੀਦ ਸਕਦੇ ਹੋ। ਅਠਾਨਵੇਂ ਪੰਜ ਸੌ ਸਤਵੰਜਾ ਚੁਤਾਲੀ ਡਬਲ ਜ਼ੀਰੋ ਪੰਜ, ਅਠਾਨਵੇਂ ਪੰਜ ਸੌ ਸਤਵੰਜਾ ਚੁਤਾਲੀ ਡਬਲ ਜ਼ੀਰੋ ਪੰਜ, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ ਦੋ ਸੌ ਪੈਂਹਠ ਟਰੈਕਟਰ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ।
ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਚੌਵੀ ਸੌ ਪੰਜਾਹ ਘੰਟਾ ਚੱਲਿਆ, ਏਰੀਆ ਧੂਰੀ, ਪੰਜ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਅਠਾਨਵੇਂ ਸੱਤ ਸੌ ਸਤੱਤਰ ਚੌਦਾਂ ਦੋ ਸੌ ਨੱਬੇ, ਅਠਾਨਵੇਂ ਸੱਤ ਸੌ ਸਤੱਤਰ ਚੌਦਾਂ ਦੋ ਸੌ ਨੱਬੇ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖ ਤੇ ਜਿਹੜੇ ਵੀਰ ਵਧੀਆ ਕਮੈਂਟ ਕਰਦੇ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਏਰੀਆ ਜੈਤੋ, ਸਾਢੇ ਛੇ ਲੱਖ ਰੁਪਏ ਰੇਟ ਰੱਖੇ ਗਏ ਜੀ। ਬਾਕੀ ਇੰਜਨ ਗੇਅਰ ਦਾ ਓਕੇ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ। ਸੋਨਾਲੀਕਾ ਸੱਤ ਸੌ ਪੰਜਾਹ tractor ਆਰ ਐਕਸ ਵਿਕਾਊ ਹੈ, ਦੋ ਹਜ਼ਾਰ ਇੱਕੀ ਮਾਡਲ, ਸਾਢੇ ਛੇ ਲੱਖ ਰੁਪਏ ਦੀ ਕੀਮਤ ਹੈ ਜੀ, ਏਰੀਆ ਜੈਤੋ। ਤਿਹੱਤਰ ਚਾਰ ਸੌ ਸੱਤਰ ਜ਼ੀਰੋ ਪਚਾਨਵੇਂ ਅਠੱਤਰ, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ ਟਰੈਕਟਰ ਦੋ ਹਜ਼ਾਰ ਇੱਕੀ ਮਾਡਲ ਸਾਢੇ ਛੇ ਲੱਖ ਰੁਪਏ ਚ ਖਰੀਦ ਸਕਦੇ ਹੋ। ਘੋੜੀ ਤੇ ਬਸ਼ੇਰਾ ਵਿਕਾਊ ਆ। ਘੋੜੀ ਦੀ ਉਮਰ ਹੈ ਜੀ ਪੰਜ ਸਾਲ, ਹਾਈਟ ਸੱਠ ਇੰਚ, ਪੰਜ ਮਹੀਨਿਆਂ ਦੀ ਗੱਭਣ, ਰੇਟ ਹੈ ਜੀ ਤਿੰਨ ਲੱਖ ਰੁਪਏ ਡਿਮਾਂਡ। ਬਸ਼ੇਰਾ ਇੱਕ ਸਾਲ ਤੇ ਤਿੰਨ ਮਹੀਨਿਆਂ ਦਾ, ਸੈਨਸ਼ਾ ਮਾਜੋਕੇ ਦਾ ਬੱਚਾ ਜੀ ਇਹ, ਰੇਟ ਹੈ ਦੋ ਲੱਖ ਰੁਪਏ ਡਿਮਾਂਡ, ਏਰੀਆ ਜਗਰਾਉਂ। ਚੁਰਾਨਵੇਂ ਛੇ ਸੌ ਸੰਤਾਲੀ ਚੌਂਹਠ ਜ਼ੀਰੋ ਬੱਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘੋੜੀ ਅਤੇ ਬਸ਼ੇਰਾ ਜਿਹੜਾ ਇਹ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਘੋੜੀ ਦਾ ਰੇਟ ਤਿੰਨ ਲੱਖ ਰੁਪਏ ਹੈ ਤੇ ਬਸ਼ੇਰੇ ਦਾ ਰੇਟ ਜਿਹੜਾ ਉਹ ਦੋ ਲੱਖ ਰੁਪਏ ਜੀ। ਤੁਸੀਂ ਨੰਬਰ ਤੇ ਕਾਲ ਕਰ ਸਕਦੇ ਹੋ। ਮੈਸੀ ਨੌ ਹਜ਼ਾਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ, ਪਹਿਲੇ ਨਾਂ, ਪੀ ਵੀ ਗਿਆਰਾਂ ਨੰਬਰ, ਅੱਸੀ ਪਰਸੈਂਟ ਟਾਇਰ, ਇੰਜਨ ਗੇਅਰ ਦਾ ਓਕੇ, ਤਿੰਨ ਲੱਖ ਸੱਤਰ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਰੱਖਿਆ ਗਿਆ ਜੀ। ਪਹਿਲੇ ਨਾਂ ਹੈ ਜੀ, ਪੰਜਾਬ ਨੰਬਰ ਹੈ ਜੀ, ਅੱਸੀ ਪਰਸੈਂਟ ਟਾਇਰ ਨੇ। ਸਤਾਨਵੇਂ ਸੱਤ ਸੌ ਛਿਆਨਵੇਂ ਨੱਬੇ ਜ਼ੀਰੋ ਤੇਰਾਂ, ਸਤਾਨਵੇਂ ਸੱਤ ਸੌ ਛਿਆਨਵੇਂ ਨੱਬੇ ਜ਼ੀਰੋ ਤੇਰਾਂ, ਇਸ ਨੰਬਰ ਤੇ ਫੋਨ ਕਰਕੇ ਮੈਸੀ ਨੌ ਹਜ਼ਾਰ ਟਰੈਕਟਰ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਆਲੂ ਬਿਜਾਈ ਮਸ਼ੀਨ ਵਿਕਾਊ ਹੈ ਜੀ, ਆਲੂ ਬਿਜਾਈ ਮਸ਼ੀਨ ਵਿਕਾਊ ਹੈ ਜੀ, ਏਰੀਆ ਮੁੱਲਾਪੁਰ ਦਾਖਾ, ਪੰਜਾਹ ਹਜ਼ਾਰ ਰੁਪਏ ਰੇਟ ਰੱਖੇ ਗਏ, ਪੂਰੀ ਸਾਫ਼ ਹੈ ਜੀ, ਤੀਹ ਇੰਚੀ ਮਸ਼ੀਨ ਹੈ ਜੀ। ਚੁਰਾਨਵੇਂ ਛੇ ਸੌ ਪਚਵੰਜਾ ਬੱਤੀ ਦੋ ਸੌ ਅੜਤਾਲੀ, ਇਸ ਨੰਬਰ ਤੇ ਫੋਨ ਕਰਕੇ ਆਲੂ ਬਿਜਾਈ ਮਸ਼ੀਨ ਮੁੱਲਾਪੁਰ ਦਾਖਾ ਏਰੀਏ ਦੇ ਵਿੱਚ ਤੁਸੀਂ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਇਸ ਨੰਬਰ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ। ਤੇ ਐਡ ਕਰਵਾਉਣ ਦੇ ਲਈ ਸਾਡਾ WhatsApp number video ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ ਜੀ। ਸਾਢੇ ਤੇਰਾਂ ਵਿੱਘੇ ਜ਼ਮੀਨ ਵਿਕਾਊ ਹੈ ਜੀ, ਸਾਢੇ ਤੇਰਾਂ ਵਿੱਘੇ ਜ਼ਮੀਨ ਵਿਕਾਊ ਹੈ ਜੀ। ਦੋ ਮੋਟਰਾਂ, ਇੱਕ ਟਰੈਕਟਰ ਵਾਲਾ ਬੋਰ ਹੈ, ਵਿੱਚ ਦੋ ਢਾਣੀਆਂ ਬਣੀਆਂ ਹੋਈਆਂ ਨੇ ਜੀ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਇਸ ਵੀਰ ਨੇ ਢਾਣੀਆਂ ਵੀ ਦਿਖਾਈਆਂ ਦੂਰੋਂ ਤੇ ਇਹ ਵਧੀਆ ਤੁਸੀਂ ਜ਼ਮੀਨ ਵੀ ਦੇਖ ਸਕਦੇ ਹੋ। ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਪੂਰੀ ਵੀਡੀਓ ਨੂੰ ਦੇਖਿਓ। ਤੇ ਪਾਣੀ ਵਗੈਰਾ ਤੁਸੀਂ ਦੇਖ ਸਕਦੇ ਹੋ ਜੀ, ਦੋ ਢਾਣੀਆਂ ਨੇ, ਤਾਰਬੰਦੀ ਹੋਈ ਹੈ ਜੀ।
ਏਰੀਆ ਢਾਬਾ, ਤਹਿਸੀਲ ਸੰਗਰੀਆ, ਹਨੂਮਾਨਗੜ੍ਹ ਤੇ ਰੇਟ ਹੈ ਜੀ ਪੰਦਰਾਂ ਲੱਖ ਰੁਪਏ ਵਿੱਘੇ ਦਾ। ਵਿੱਘੇ ਦਾ ਰੇਟ ਹੈ ਪੰਦਰਾਂ ਲੱਖ ਰੁਪਏ। ਸਾਢੇ ਤੇਰਾਂ ਵਿੱਘੇ ਜ਼ਮੀਨ ਵਿਕਾਊ ਹੈ, ਦੋ ਮੋਟਰਾਂ, ਇੱਕ ਟਰੈਕਟਰ ਵਾਲਾ ਬੋਰ ਹੈ, ਵਿੱਚ ਦੋ ਢਾਣੀਆਂ ਬਣੀਆਂ ਹੋਈਆਂ ਨੇ। ਪੰਦਰਾਂ ਲੱਖ ਰੁਪਏ ਵਿੱਘੇ ਦਾ ਰੇਟ ਰੱਖਿਆ ਗਿਆ ਜੀ। ਢਾਬਾ ਤਹਿਸੀਲ ਸੰਗਰੀਏ ਦੇ ਵਿੱਚ ਇਹ ਜ਼ਮੀਨ ਹੈ ਜੀ। ਤਰੇਹਠ ਸੱਤ ਸੌ ਤਿਰਾਸੀ ਅਠਵੰਜਾ ਦੋ ਸੌ ਨੌ, ਤਰੇਹਠ ਸੱਤ ਸੌ ਤਿਰਾਸੀ ਅਠਵੰਜਾ ਦੋ ਸੌ ਨੌ ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਨੰਬਰ ਤੇ ਫੋਨ ਕਰਕੇ ਸਾਢੇ ਤੇਰਾਂ ਵਿੱਘੇ ਜ਼ਮੀਨ ਪੰਦਰਾਂ ਲੱਖ ਰੁਪਏ ਨੂੰ ਵਿੱਘੇ ਦੇ ਹਿਸਾਬ ਨਾਲ ਖਰੀਦ ਸਕਦੇ ਤੇ ਤੁਸੀਂ ਵੀ ਸਾਨੂੰ ਇਸ ਤਰ੍ਹਾਂ ਇਹ ਵੀਰ ਦੇ ਵਾਂਗੂ ਵੀਡੀਓ ਬਣਾ ਕੇ ਕਿਸੇ ਵੀ ਤਰ੍ਹਾਂ ਜ਼ਮੀਨ ਪਲਾਟ ਦੀ ਭੇਜ ਸਕਦੇ ਹੋ। ਐਨ ਆਰ I ਵੀਰ ਦੀ ਥ੍ਰੀ ਬੀ ਐਚ ਕੇ ਕੋਠੀ ਵਿਕਾਊ ਹੈ ਜੀ। ਇੰਟੀਰੀਅਰ ਡਿਜ਼ਾਈਨ ਬਹੁਤ ਸ਼ੌਂਕ ਦੇ ਨਾਲ ਕੋਠੀ ਤਿਆਰ ਕੀਤੀ ਹੋਈ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਫੁੱਲ ਕੰਪਲੀਟ ਹੈ ਜੀ, ਆਲ ਵਰਕ ਹੋਇਆ। ਲੋਕੇਸ਼ਨ ਮੋਗਾ, ਰੇਟ ਹੈ ਜੀ ਸੱਠ ਲੱਖ ਰੁਪਏ। ਸੱਠ ਲੱਖ ਰੁਪਏ ਰੇਟ ਰੱਖੇ ਗਏ ਕੋਠੀ, ਲੋਕੇਸ਼ਨ ਮੋਗਾ ਏਰੀਆ ਜੀ। ਅਠਾਨਵੇਂ ਸੱਤ ਸੌ ਇਕਹੱਤਰ ਅਠੱਤੀ ਦੋ ਸੌ ਬਿਆਸੀ ਦੂਜਾ ਨੰਬਰ ਹੈ ਜੀ, ਤਿਰਾਸੀ ਛੇ ਸੌ ਸੱਤ ਅਠੱਤਰ ਅੱਠ ਸੌ ਅਠੱਤੀ। ਤੁਸੀਂ ਇਹਨਾਂ ਦੋਨਾਂ ਨੰਬਰਾਂ ਤੇ ਫੋਨ ਕਰਕੇ ਐਨ ਆਰ I ਵੀਰ ਦੀ ਥ੍ਰੀ ਬੀ ਐਚ ਕੇ ਕੋਠੀ ਪੂਰੀ ਟੌਪ ਦੀ ਤੁਸੀਂ ਦੇਖ ਸਕਦੇ ਹੋ ਸੱਠ ਲੱਖ ਰੁਪਏ ਦੇ ਵਿੱਚ। ਇਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਡੀਲ ਕਰ ਸਕਦੇ ਹੋ ਜੀ।
ਬਾਈ ਜੀ, ਜੇ ਕਿਸੇ ਬੰਦੇ ਨੇ ਥੋੜ੍ਹੇ ਸਮੇਂ ਦੇ ਵਿੱਚ ਜ਼ਿਆਦਾ ਕਿੱਲੇ ਆਲੂਆਂ ਦੀ ਖੇਤੀ ਦੀ ਬਿਜਾਈ ਕਰਾਉਣੀ ਆ, ਤਾਂ ਅਸੀਂ ਕਿਰਾਏ 'ਤੇ ਬਿਜਾਈ ਦਾ ਕੰਮ ਕਰਦੇ ਹਾਂ। ਲੇਬਰ ਮਸ਼ੀਨ ਦੇ ਉੱਤੇ ਆਪਦੀ ਵੀ ਰੱਖੀ ਹੋਈ ਹੈਗੀ, ਕੁਛ ਬੰਦੇ ਮਾਲਕ ਦੇ ਚਾਹੀਦੇ ਨੇ, ਤਾਂ ਇਸ ਨੰਬਰ 'ਤੇ ਕੰਟੈਕਟ ਕਰਿਓ।
ਗੱਡੀ ਛੇ ਮਾਡਲ, ਪਾਸ ਕਰਾਈ ਹੋਈ ਆ, ਸਤਾਈ ਤੱਕ ਪਾਸਿੰਗ ਹੈ ਜੀ। ਟੌਪ ਮਾਡਲ ਗੱਡੀ ਆ, ਪਹਿਲੇ ਸੈਲਫ ਸਟਾਰਟ, ਬਾਕੀ ਕੋਈ ਕਮੀ ਪੇਸ਼ੀ ਕੋਈ ਨਹੀਂ ਹੈ ਗੱਡੀ 'ਚ। ਵੇ ਅਰਜੈਂਟ ਹੀ ਲੋੜ ਤਾਂ ਕਰਕੇ ਸੇਲ ਕਰਨ ਲੱਗੇ ਗੱਡੀ। ਪੈਸਿਆਂ ਦੀ ਤੰਗੀ ਥੋੜ੍ਹੀ ਜਿਹੀ, ਤਾਂ ਕਰਕੇ ਸੇਲ ਕਰਨ ਲੱਗੇ ਨੇ। ਤੇ ਗੱਡੀ ਤੇ ਬਹੁਤ ਵਧੀਆ ਚੱਲਦੀ ਤੇ ਬਹੁਤ ਵਧੀਆ ਕੰਮ ਗੱਡੀ ਦਾ। ਘਰ ਦੀ ਕੋਈ ਮਜਬੂਰੀ ਕਰਕੇ ਵੇਚਣ ਲੱਗੇ। ਵੀ ਡੇਢ ਲੱਖ ਰੁਪਈਆ ਡਿਮਾਂਡ ਹੈ ਜੀ ਗੱਡੀ, ਮਾੜਾ ਮੋਟਾ ਕਰ ਲਾਂਗੇ ਮਾਣ ਤਾਨ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਰਈਆ, ਤਹਿਸੀਲ ਬਾਬਾ ਬਕਾਲਾ। ਮੋਬਾਇਲ ਨੰਬਰ ਨੜਿਨਵੇਂ ਇੱਕ ਤਰਵੰਜਾ ਬਾਈ ਪੰਜ ਬਿਆਸੀ।